ਕਿ ਬਹੁਤ ਸਾਰੀ ਪੁਲਿਸ ਦਾ ਇੰਤਜ਼ਾਮ, ਨਿਕਲਣੀਆਂ ਸਨ ਸ਼ਾਹੀਆਂ ਸਾਧੂਆਂ ਦੀਆਂ। ਸਾਧੂਆਂ ਦੇ ਜਲੂਸ ਨੂੰ ਸ਼ਾਹੀ ਕਹਿੰਦੇ ਨੇ ਤੇ ਉਸ ਜਲੂਸ ਦੇ ਵਿੱਚ ਬਕਾਇਦਾ ਸ਼੍ਰੋਮਣੀ ਕਮੇਟੀ ਦਾ ਵੀ ਕੈਂਪ ਲੱਗਦਾ ਹੈ। ਕੁੰਭ ਦੇ ਮੇਲੇ ਤੇ ਪ੍ਰਚਾਰਕ ਪਹੁੰਚਦੇ ਨੇ ਤੇ ਨਿਰਮਲਿਆਂ ਦੀ ਵੀ ਸ਼ਾਹੀ ਨਿਕਲਦੀ ਹੈ, ਨਿਰਮਲੇ ਸਾਧੂਆਂ ਦੀ। ਪਰ ਇਲਾਹਾਬਾਦ ਤੇ ਹਰਿਦੁਆਰ ਵਿੱਚ ਦੇਖ ਕੇ ਮੈਂ ਹੈਰਾਨ ਹੋ ਗਿਆ ਕਿ ਬਹੁਤ ਲੰਬੀ ਚੌੜੀ ਪੁਲਿਸ ਦਾ ਕਾਫਲਾ ਜਲੂਸ ਦੇ ਨਾਲ, ਤੇ ਬਾਅਦ ਵਿੱਚ ਮੈਨੂੰ ਪਤਾ ਚੱਲਿਆ ਸਾਧੂ ਵੀ ਲੜ ਪੈਂਦੇ ਨੇ ਬਈ ਸਾਡੀ ਸ਼ਾਹੀ ਅੱਗੇ ਹੋਣੀ ਚਾਹੀਦੀ। ਬੈਰਾਗੀ ਸੰਨਿਆਸੀਆਂ ਤੋਂ ਪਿੱਛੇ ਨਹੀਂ ਹੋਣਾ ਚਾਹੁੰਦੇ, ਬੈਰਾਗੀ ਸੰਨਿਆਸੀਆਂ ਤੋਂ ਪਿੱਛੇ ਨਹੀਂ ਹੋਣਾ ਚਾਹੁੰਦੇ, ਯੋਗੀ ਆਪਣੀ ਸ਼ਾਹੀ ਅੱਗੇ ਰੱਖਣਾ ਚਾਹੁੰਦੇ ਨੇ, ਨਾਂਗੇ ਵੀ ਪਿੱਛੇ ਨਹੀਂ ਹੋਣਾ ਚਾਹੁੰਦੇ। ਔਰ ਇਸ ਗੱਲ ਦੇ ਉੱਤੇ ਹਜ਼ਾਰਾਂ ਦਫਾ ਇਤਨੀ ਵੱਡੀ ਲੜਾਈ ਹੋਈ ਹੈ, ਬਹੁਤ ਵੱਡਾ ਖੂਨ ਖਰਾਬਾ ਹੋਇਆ ਕਿ ਪੁਲਿਸ ਨੂੰ ਮੁਦਾਖਲਤ ਕਰਨੀ ਪੈ ਰਹੀ। ਔਰ ਬਕਾਇਦਾ ਉਹ ਸਾਰੀ ਤਰਤੀਬ ਪਹਿਲੇ ਤੋਂ ਦੇ ਕੇ ਔਰ ਦੋਵਾਂ ਦੇ ਵਿੱਚ ਫਰਲਾਂਗ ਫਰਲਾਂਗ ਦਾ ਫਾਸਲਾ ਰੱਖਿਆ ਜਾਂਦਾ। ਇੱਕ ਸ਼ਾਹੀ ਤੁਰ ਗਈ ਹੈ ਨਾ, ਹੁਣ ਫਰਲਾਂਗ ਦਾ ਫਾਸਲਾ ਹੋਵੇ ਤਾਂ ਦੂਜੀ ਤੁਰਨ ਦਿਆਂਗੇ, ਨਾਲ ਨੇੜੇ ਨੇੜੇ ਨਹੀਂ, ਲੜ ਪੈਣਗੇ, ਝਗੜ ਪੈਣਗੇ। ਸਾਰੇ ਸਾਧੂ ਨੇ, ਸਾਰੇ ਸੰਤ ਨੇ। ਕਾਰਨ ਕੀ, ਕਿਉਂ ਲੜ ਪੈਣਗੇ? ਇੱਕ ਦੂਜੇ ਨੂੰ ਗਲਤ ਸਾਬਤ ਕਰਦਾ, ਇਹ ਠੀਕ ਨਹੀਂ। ਸੰਨਿਆਸੀ ਕਹਿੰਦਾ ਬੈਰਾਗੀ ਨਹੀਂ ਠੀਕ ਨੇ, ਬੈਰਾਗੀ ਕਹਿੰਦਾ ਯੋਗੀ ਨਹੀਂ ਠੀਕ ਨੇ। ਤੇ ਯੋਗੀ ਕਹਿ ਦਿੰਦੇ ਨੇ ਨਾਂਗੇ ਸਾਧੂ ਇਹ ਤੇ ਅਸੱਭੇ ਨੇ, ਇਹ ਤੇ ਸੱਭਿਅਤਾ ਦਾ ਵੀ ਮਖੌਲ ਪਏ ਉਡਾਉਂਦੇ ਨੇ, ਇਹ ਨਹੀਂ ਚਾਹੀਦੇ। ਗਰਜ਼ ਕੇ ਇੱਕ ਦੂਜੇ ਨੂੰ ਗਲਤ ਸਾਬਤ ਕਰਨ ਦੇ ਜੋ ਹੈ ਲੱਗਿਆ ਹੋਇਆ ਹੈ। ਇਸ ਤਰ੍ਹਾਂ ਦਾ ਇੱਕੋ ਇੱਕ ਧਰਮ ਤੁਹਾਨੂੰ ਜਗਤ ਵਿੱਚ ਮਿਲੇਗਾ ਜਿਸ ਨੂੰ Sikh ਧਰਮ ਗੁਰਮਤਿ ਕਹਿੰਦੇ ਨੇ। ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ, ਖੰਡਨ ਕਿਸੇ ਦਾ ਵੀ ਨਹੀਂ, ਮਤਭੇਦ ਕਿਸੇ ਨਾਲ ਵੀ ਨਹੀਂ। ਐ ਫਰੀਦ ਤੂੰ ਵੀ ਕਬੂਲ ਹੈ, ਤੂੰ ਵੀ ਪਹੁੰਚਿਆ ਹੈ। ਨਮਾਜ਼ ਪੜ੍ਹ ਕੇ ਵੀ ਬੰਦਾ ਪਹੁੰਚ ਸਕਦਾ ਹੈ, ਪੂਜਾ ਕਰਕੇ ਵੀ ਬੰਦਾ ਪਹੁੰਚ ਸਕਦਾ ਹੈ, ਰਾਮ ਦਾ ਰਟਨ ਕਰਕੇ ਵੀ ਬੰਦਾ ਪਹੁੰਚ ਸਕਦਾ ਹੈ, ਅੱਲਾ ਦਾ ਰਟਨ ਕਰਕੇ ਵੀ ਬੰਦਾ ਪਹੁੰਚ ਸਕਦਾ ਹੈ। ਇਸ ਤਰ੍ਹਾਂ ਦੀ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਇੱਕ ਨੂੰ ਲੱਭਣਾ, ਇਹ ਧਰਮ ਦੀ ਆਧਾਰਸ਼ਿਲਾ ਮੰਨਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕੁਝ ਰਚਨਾ ਮੈਂ ਤੁਹਾਡੇ ਸਾਹਮਣੇ ਰੱਖਾਂ, ਗੱਲ ਸਪਸ਼ਟ ਹੋ ਜਾਵੇਗੀ। ਆਮ ਬੰਦਿਆਂ ਨੂੰ ਥੋੜਾ ਜਿਹਾ ਐਸਾ ਖਿਆਲ ਹੈ ਕਿ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਇੱਕ ਨੂੰ ਲੱਭਣਾ, ਇਹ ਗੁਰੂ ਨਾਨਕ ਦਾ ਨਜ਼ਰੀਆ ਤੇ ਹੋ ਸਕਦਾ ਹੈ, ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ। ਪਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚੰਦ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ, ਉਹਨਾਂ ਦਾ ਕਿਤਨਾ ਵੱਡਾ ਜ਼ੋਰ ਹੈ। ਆਪ ਫਰਮਾਨ ਕਰਦੇ ਨੇ, ਕਤਹੂੰ ਸੁਚੇਤ ਹੋਏ ਕੇ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਇ ਕੇ ਸੋਵਤ ਅਚੇਤ ਹੋ, ਕਤਹੂੰ ਭਿਖਾਰੀ ਹੋਇ ਕੇ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਇ ਕੇ ਮੰਗਿਓ ਧਨ ਦੇਤ ਹੋ, ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ, ਕਹੂੰ ਬੇਦ ਰੀਤ, ਕਹੂੰ ਤਾਸੁ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ ਹੋ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪ੍ਰਭੂ, ਮੈਂ ਦੇਖਦਾ ਕਿਧਰੇ ਕੋਈ ਤੇ ਬਹੁਤ ਸੁਚੇਤ ਹੈ, ਸਾਵਧਾਨ ਹੈ, ਤੇ ਹੇ ਪ੍ਰਭੂ ਤੂੰ ਉਸ ਦੇ ਅੰਦਰ ਬੈਠਾ ਹੈ ਸਾਵਧਾਨੀ ਦੇ ਰੂਪ ਵਿੱਚ। ਸਾਵਧਾਨ ਮਨੁੱਖ ਬੋਲਣ ਲੱਗਿਆਂ, ਖਾਣ ਪੀਣ ਲੱਗਿਆਂ, ਉੱਠਣ ਬੈਠਣ ਲੱਗਿਆਂ, ਸੌਣ ਲੱਗਿਆਂ, ਜਾਗਣ ਲੱਗਿਆਂ, ਸੁਚੇਤਪਣਾ, ਸਾਵਧਾਨੀ ਉਸ ਦੇ ਕੋਲ ਹੈ। ਸਾਵਧਾਨੀ ਬਹੁਤ ਵੱਡਾ ਗੁਣ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨ, ਹੋਸ਼ ਦੇ, ਰੱਬ ਦੀ ਉਸਤਤੀ ਕਰ ਹੋਸ਼ ਦੇ, ਬੇਹੋਸ਼ੀ ਚ ਨਹੀਂ। ਪੂਰਾ ਆਪਣੇ ਆਪ ਨੂੰ ਸੁਚੇਤ ਰੱਖ, ਸਾਵਧਾਨ ਰੱਖ। ਫੁਰਨੇ ਕਿਧਰੇ ਪੈਦਾ ਤੇ ਨਹੀਂ ਹੋ ਗਏ, ਮਨ ਕਿਧਰੇ ਚਲਾ ਤੇ ਨਹੀਂ ਗਿਆ। ਸਾਵਧਾਨ ਹੋ, ਸੁਚੇਤ ਹੋ। ਇਸੇ ਨੂੰ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬਾਹੋਸ਼ ਬਾਸ਼ ਕਿ ਹੰਗਾਮੇ ਨਉ ਬਹਾਰ ਆਮਦ। ਹੋਸ਼ ਦੇ ਚ ਆ, ਮਨੁੱਖਾ ਜਨਮ ਦੀ ਤੇਰੇ ਉੱਤੇ ਬਹਾਰ ਆਈ ਹੈ, ਹੋਸ਼ ਦੇ ਚ ਆ, ਸਾਵਧਾਨ ਹੋ, ਸੁਚੇਤ ਹੋ। ਪ੍ਰਭ ਕੀ ਉਸਤਤੇ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮੈਂ ਕਿਧਰੇ ਦੇਖਦਾ, ਹੇ ਪ੍ਰਭੂ ਤੂੰ ਕਿਸੇ ਦੇ ਅੰਦਰ ਸਾਵਧਾਨ ਹੋ ਕੇ ਬੈਠਾ ਹੈ। ਕਤਹੂੰ ਸੁਚੇਤ ਹੋ ਕੇ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ। ਕਿਧਰੇ ਬਿਲਕੁਲ ਅਚੇਤ, ਨਿਸ਼ਚਿੰਤ, ਕੋਈ ਸਾਵਧਾਨੀ ਨਹੀਂ, ਕੋਈ ਹੋਸ਼ ਨਹੀਂ। ਬੇਹੋਸ਼ ਸਿਰਫ ਪਸ਼ੂ ਨਹੀਂ, ਅਨੇਕਾਂ ਮਨੁੱਖ ਵੀ ਬੇਹੋਸ਼ ਨੇ। ਪਸ਼ੂ ਜਿਸ ਔਗਣ ਤੇ ਜਿਸ ਨਿੰਦਰਾ ਵਿੱਚ ਰਹਿ ਰਹੇ ਨੇ, ਬਹੁਤੇ ਮਨੁੱਖ ਵੀ ਰਹਿ ਰਹੇ ਨੇ। ਕਵੀ ਤੁਲਸੀ ਦਾ ਇੱਕ ਬੜਾ ਕੀਮਤੀ ਦੋਹਰਾ ਹੈ, ਕਾਮ ਕ੍ਰੋਧ ਅਰ ਲੋਭ ਕੀ ਜਬ ਲਗ ਮਨ ਮੈਂ ਖਾਣ, ਤਬ ਲਗ ਪੰਡਤ ਮੂਰਖੋ ਤੁਲਸੀ ਏਕ ਸਮਾਨ। ਵਿਦਵਾਨ, ਪੰਡਤ, ਆਲਮ ਤੇ ਮੂਰਖ ਦੋਵੇਂ ਇੱਕ ਸਮਾਨ ਨੇ। ਅਗਰ ਦੋਵੇਂ ਕ੍ਰੋਧੀ ਨੇ, ਦੋਵੇਂ ਲੋਭੀ ਨੇ, ਦੋਵੇਂ ਤ੍ਰਿਸ਼ਨਾਲੂ ਨੇ, ਦੋਵੇਂ ਵਿਤਕਰਿਆਂ ਦੇ ਵਿੱਚ ਨੇ, ਤੇ ਪੰਡਤਾਈ ਦੀ ਪੰਡਤਾਈ ਕਿਹੜੇ ਕੰਮ ਦੀ?
ਗਿਆਨੀ ਦਾ ਗਿਆਨ ਕਿਹੜੇ ਕੰਮ ਦਾ, ਪਾਠੀ ਦਾ ਪਾਠ ਕਿਹੜੇ ਕੰਮ ਦਾ। ਕਾਮ ਕ੍ਰੋਧ ਅਰ ਲੋਭ ਕੀ ਜਬ ਲਗ ਮਨ ਮੈਂ ਖਾਨ, ਤਬ ਲਗ ਪੰਡਿਤ ਮੂਰਖੋ ਤੁਲਸੀ ਏਕ ਸਮਾਨ। ਫਿਰ ਆਪ ਕਹਿੰਦੇ ਨੇ, ਨਿੰਦਰਾ ਆਲਸ ਭੋਗ ਭੈ ਏ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ ਗਿਆਨ ਬਿਨਾ ਪਸ਼ੂ ਜਾਨ। ਸਾਵਧਾਨੀ ਨਹੀਂ, ਸੁਚੇਤਪਣਾ ਨਹੀਂ, ਹੋਸ਼ ਨਹੀਂ। ਤਾਂ ਤੁਲਸੀ ਕਹਿੰਦੇ ਨੇ ਬੇਹੋਸ਼ ਬੰਦਾ ਤੇ ਪਸ਼ੂ ਦੀ ਤਰ੍ਹਾਂ, ਸੁਚੇਤ ਨਹੀਂ, ਸਾਵਧਾਨ ਨਹੀਂ, ਉਹ ਤੇ ਪਸ਼ੂ ਦੀ ਤਰ੍ਹਾਂ ਜੀ ਰਿਹਾ। ਪਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਇਆ ਤੇ ਵਿਆਪਕ ਤੇ ਇੱਕ ਦ੍ਰਿਸ਼ਟੀ ਵੇਖੋ, ਆਪ ਕਹਿੰਦੇ ਨੇ, ਹੇ ਪ੍ਰਭੂ, ਇਸ ਬੇਹੋਸ਼ ਬੰਦੇ ਦੇ ਅੰਦਰ ਮੈਂ ਤੇਰਾ ਇੱਕ ਰੂਪ ਵੇਖ ਰਿਹਾ ਬੇਹੋਸ਼ੀ ਦਾ, ਮੈਂ ਹੋਸ਼ਵਾਨ ਮਨੁੱਖ ਦੇ ਅੰਦਰ ਤੇਰਾ ਇੱਕ ਰੂਪ ਵੇਖ ਰਿਹਾ ਹੋਸ਼ ਦਾ। ਕਤਹੂੰ ਸੁਚੇਤ ਹੋਏ ਕੇ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ। ਦਰਅਸਲ ਦੇਖਣ ਦਾ ਇੱਕ ਢੰਗ ਹੈ। ਮੈਂ ਇੱਕ ਸੰਵਾਦ ਪੜ੍ਹ ਰਿਹਾ ਸੀ ਕੈਸ਼ੋ ਚੰਦਰ ਦਾ, ਜੋ ਬੰਗਾਲ ਦਾ ਪ੍ਰਸਿੱਧ ਨਾਸਤਿਕ ਪੁਰਸ਼ ਹੋਇਆ, ਉਹਦਾ ਸਵਾਮੀ ਰਾਮਕ੍ਰਿਸ਼ਨ ਨਾਲ ਵਿਵਾਦ ਹੋਇਆ ਥੋੜਾ ਜਿਹਾ। ਨਾਸਤਿਕ ਸੀ, ਬੜੇ ਬੜੇ ਸੰਤਾਂ ਮਹਾਤਮਾ ਨੂੰ ਹਰਾਉਂਦਾ ਹੋਇਆ ਵਿਚਾਰ ਦੇ, ਸਿੱਧ ਇਹੀ ਕਰਦਾ ਸੀ ਕੋਈ ਰੱਬ ਨਹੀਂ ਹੈ। ਤੇ ਜਦ ਉਸ ਨੂੰ ਪਤਾ ਚੱਲਿਆ ਬੰਗਾਲੀ ਬਹੁਤੇ ਸਵਾਮੀ ਰਾਮਕ੍ਰਿਸ਼ਨ ਨੂੰ ਮੰਨਦੇ ਨੇ ਤੇ ਸ਼ਰਧਾ ਰੱਖਦੇ ਨੇ, ਤੇ ਇਸ ਨੂੰ ਮੈਂ ਹਰਾਵਾਂ ਤਾਂ ਹੀ ਮੇਰੀ ਪੂਰਨ ਤੌਰ ਤੇ ਜਿੱਤ ਹੋ ਸਕਦੀ ਹੈ। ਪਹੁੰਚ ਗਿਆ ਸਵਾਮੀ ਰਾਮਕ੍ਰਿਸ਼ਨ ਕੋਲ, ਆਖਣ ਲੱਗੇ ਤੁਹਾਡੇ ਨਾਲ ਚਰਚਾ ਕਰਨੀ ਔਰ ਸਰੇਆਮ ਕਰਨੀ ਹੈ, ਕਿਆ ਕਬੂਲ ਹੈ ਤੁਹਾਨੂੰ? ਤੇ ਸਵਾਮੀ ਰਾਮਕ੍ਰਿਸ਼ਨ ਬਿਲਕੁਲ ਅਨਪੜ੍ਹ ਸਨ, ਇੱਕ ਜਮਾਤ ਵੀ ਨਹੀਂ ਪੜ੍ਹੇ ਸਨ, ਪੜ੍ਹਾਈ ਲਿਖਾਈ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ, ਪੜ੍ਹੇ ਹੀ ਨਹੀਂ ਸਨ। ਆਖਣ ਲੱਗੇ ਕਰਨੀ ਹੈ ਤੇਰੇ ਨਾਲ ਬਹਿਸ ਕਰਨੀ ਹੈ, ਚਰਚਾ ਕਰਨੀ ਹੈ। ਰਾਮ ਕ੍ਰਿਸ਼ਨ ਦੇ ਸ਼ਰਧਾਲੂ ਜਿਹੜੇ ਸਨ ਉਹ ਵੀ ਦੰਗ ਰਹਿ ਗਏ ਵੀ ਸ਼ਾਸਤਰ ਤੇ ਪੜ੍ਹੇ ਲਿਖੇ ਨਹੀਂ ਨੇ, ਨਾ ਇਹਨਾਂ ਨੇ ਵੇਦ ਪੜ੍ਹੇ ਨੇ, ਨਾ ਇਹਨਾਂ ਨੇ ਉਪਨਿਸ਼ਦਾਂ ਪੜ੍ਹੀਆਂ ਨੇ, ਨਾ ਇਹ ਸਿਮਰਤੀਆਂ ਦਾ ਵਾਕ ਜਾਣਦੇ ਨੇ, ਤੇ ਕੇਸ਼ਵ ਚੰਦਰ ਨਾਲ ਬਹਿਸ ਕੀ ਕਰਨਗੇ, ਕਿਉਂਕਿ ਉਸਨੇ ਤਮਾਮ ਧਰਮ ਗ੍ਰੰਥਾਂ ਨੂੰ ਗਲਤ ਸਾਬਤ ਕਰਨਾ, ਤੇ ਇਹ ਤੇ ਪੜ੍ਹੇ ਲਿਖੇ ਹੀ ਨਹੀਂ। ਲੇਕਿਨ ਸਵਾਮੀ ਰਾਮਕ੍ਰਿਸ਼ਨ ਨੇ ਕਬੂਲ ਕਰ ਲਿਆ, ਤੇਰੇ ਨਾਲ ਬਹਿਸ ਕਰਾਂਗੇ, ਚਰਚਾ ਕਰਾਂਗੇ। ਤੇ ਕੇਸ਼ਵ ਚੰਦਰ ਨੇ ਵੀ ਕਹਿ ਦਿੱਤਾ ਸਰੇ ਆਮ ਕਰਾਂਗੇ, ਬਹੁਤ ਸਾਰੀ ਪਬਲਿਕ ਹੋਵੇ। ਖੈਰ ਬਹੁਤ ਵੱਡੇ ਇਕੱਠ ਦੇ ਦੋਹਾਂ ਦੀ ਚਰਚਾ ਚਲੀ। ਕੇਸ਼ਵ ਚੰਦਰ ਕਹਿਣ ਲੱਗੇ ਸਵਾਮੀ ਰਾਮਕ੍ਰਿਸ਼ਨ ਨੂੰ, ਪਹਿਲੇ ਤੁਸੀਂ ਸਿੱਧ ਕਰੋ ਰੱਬ ਹੈ। ਤੇ ਰਾਮਕ੍ਰਿਸ਼ਨ ਕਹਿਣ ਲੱਗੇ ਪਹਿਲੇ ਤੂੰ ਸਿੱਧ ਕਰ ਨਹੀਂ ਹੈ, ਤੂੰ ਸਿੱਧ ਕਰ ਨਹੀਂ ਹੈ। ਤੋ ਬੜੀਆਂ ਦਲੀਲਾਂ, ਬੜੀ ਤੀਕਸ਼ਣ ਬੁੱਧੀ ਸੀ।
ਕੇਸ਼ਵ ਚੰਦਰ ਕੋਲ ਉਹਨੇ ਗੱਲ ਇੱਥੋਂ ਸ਼ੁਰੂ ਕੀਤੀ ਬਈ ਤੁਸੀਂ ਕਹਿੰਦੇ ਹੋ Parmatma ਦਇਆ ਦਾ ਸਾਗਰ ਹੈ, ਮਾਮੂਲੀ ਦਇਆ ਨਹੀਂ, ਉਹਦੇ ਕੋਲ ਦਇਆ ਇਤਨੀ ਹੈ ਕਿ ਸ਼ਾਇਦ ਸਾਗਰ ਦੇ ਵਿੱਚ ਇਤਨਾ ਪਾਣੀ ਵੀ ਨਹੀਂ। ਬਖਸ਼ਿੰਦ ਹੈ, ਵੇਖ ਕੇ ਅਣਡਿੱਠ ਕਰਨ ਵਾਲਾ ਹੈ, ਰਹਿਮ ਦਿਲ ਹੈ। ਕਹਿੰਦਾ ਸੰਸਾਰ ਦੇ ਵਿੱਚ ਇਤਨੇ ਕੋਹੜੀ, ਇਤਨੇ ਅਪੰਗ, ਇਤਨੇ ਅੰਧੇ, ਇਤਨੇ ਲੰਗੜੇ, ਇਤਨੇ ਭੁੱਖੇ ਵੇਖ ਕੇ ਮਨ ਯਕੀਨ ਹੀ ਨਹੀਂ ਕਰਦਾ ਕਿ ਰੱਬ ਦਿਆਲੂ ਹੈ, ਬਖਸ਼ਿੰਦ ਹੈ, ਦਇਆ ਦਾ ਸਾਗਰ ਹੈ, ਉਹ ਤੇ ਕੋਈ ਕਠੋਰਤਾ ਦੀ ਮੂਰਤੀ ਹੋਵੇਗਾ। ਜਿੰਨੇ ਰੱਬ ਦੇ ਗੁਣ ਰੱਬ ਨਾਲ ਜੋੜੇ ਗਏ ਨੇ ਨਾ, ਇੱਕ ਇੱਕ ਗੁਣ ਦਾ ਖੰਡਨ ਕਰੀ ਗਿਆ ਆਪਣੀ ਦਲੀਲਾਂ ਨਾਲ, ਆਪਣੀ ਵਿਚਾਰ ਨਾਲ। ਔਰ ਇਤਿਹਾਸ, ਇਹ ਨਵਾਂ ਇਤਿਹਾਸ ਥੋੜੇ ਅਰਸਾ ਹੀ ਹੋਇਆ, ਇਹ ਚਰਚਾ ਤੇ ਬਹਿਸ ਹੋਈ। ਇਹ ਕਹਿੰਦਾ 2 ਘੰਟੇ ਤੱਕ ਕੇਸ਼ਵ ਚੰਦਰ ਬੋਲਦੇ ਰਹੇ, ਨਹੀਂ ਹੈ, ਨਹੀਂ ਹੈ Parmatma, ਇੱਕ ਇੱਕ ਗੁਣ ਦਾ ਖੰਡਨ ਕਰਦੇ ਰਹੇ। ਤੇ ਬਾਅਦ ਵਿੱਚ ਉਹਨਾਂ ਨੇ ਆਖਿਆ ਹੁਣ ਮੈਂ ਸਿੱਧ ਕਰ ਦਿੱਤਾ ਨਹੀਂ ਹੈ, ਤੇ ਹੁਣ ਸਵਾਮੀ ਰਾਮ ਕ੍ਰਿਸ਼ਨ ਸਿੱਧ ਕਰਨ ਹੈ। ਉਹ ਖੜੇ ਹੋਏ ਤੇ ਉਹਨਾਂ ਨੇ ਕੇਸ਼ਵ ਚੰਦਰ ਨੂੰ ਗਲਵਕੜੀ 'ਚ ਲੈ ਲਿਆ ਤੇ ਰੋਂਦਿਆਂ ਹੋਇਆਂ ਕਹਿਣ ਲੱਗੇ, ਇਤਨੀ ਤੀਕਸ਼ਣ ਬੁੱਧੀ ਜੋ ਰੱਬ ਦਾ ਵੀ ਖੰਡਨ ਕਰ ਸਕੇ, ਰੱਬ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ, Parmatma ਤੋਂ ਬਿਨਾਂ ਨਹੀਂ ਹੋ ਸਕਦਾ। ਇਤਨੀ ਤੀਕਸ਼ਣ ਬੁੱਧੀ, ਇਤਨਾ ਗਿਆਨ, ਇਤਨੀ ਵਿਚਾਰ, ਇਤਨੀ ਦਲੀਲ, ਬਾਰ-ਬਾਰ ਉਹਨਾਂ ਦੀ ਰਚਨਾ ਤੋਂ ਨਿਕਲਿਆ, ਹੇ Parmatma, ਇਹ ਤੇਰੇ ਤੋਂ ਬਿਨਾਂ ਨਹੀਂ ਹੋ ਸਕਦਾ, ਇਹ ਤੈਥੋਂ ਬਿਨਾਂ ਨਹੀਂ ਹੋ ਸਕਦਾ। ਔਰ ਕੇਸ਼ਵ ਚੰਦਰ ਸੱਚ ਜਾਣ, ਮੈਂ ਵੀ ਥੋੜਾ ਜਿਹਾ ਨਾਸਤਿਕ ਸੀ, ਸਵਾਮੀ ਰਾਮ ਕ੍ਰਿਸ਼ਨ ਕਹਿਣ ਲੱਗੇ, ਥੋੜਾ ਜਿਹਾ, ਪੂਰੀ ਸ਼ਰਧਾ ਮੇਰੀ ਵੀ ਨਹੀਂ ਸੀ, ਪਰ ਤੇਰੀਆਂ ਦਲੀਲਾਂ ਸੁਣ ਕੇ, ਵਿਚਾਰਾਂ ਨੂੰ ਸੁਣ ਕੇ ਅੱਜ ਮੇਰੀ ਸ਼ਰਧਾ ਵੱਧ ਗਈ ਕਿ ਇਤਨੀ ਦਲੀਲ, ਇਤਨੀ ਵਿਚਾਰ, ਇਤਨੀ ਬਾਰੀਕ ਬੀਨੀ Parmatma ਤੋਂ ਬਿਨਾਂ ਨਹੀਂ ਹੋ ਸਕਦੀ। ਮਨੁੱਖ ਦੀ ਸਮਰੱਥਾ ਨਹੀਂ ਹੈ, ਬੰਦੇ ਦੀ ਸਮਰੱਥਾ ਨਹੀਂ ਹੈ। ਕੇਸ਼ਵ ਚੰਦਰ ਨੇ ਉਸ ਸਟੇਜ ਦੇ ਉੱਤੇ ਗੱਲ ਕਬੂਲ ਕੀਤੀ ਕਿ ਬੰਦਾ ਤੇ ਮੇਰੇ ਕੋਲ ਹਾਰ ਗਿਆ ਸਵਾਮੀ ਰਾਮ ਕ੍ਰਿਸ਼ਨ, ਪਰ ਇਹ ਹਾਰ ਕੇ ਵੀ ਮੈਨੂੰ ਹਰਾ ਗਿਆ, ਇਹ ਹਾਰ ਕੇ ਵੀ ਜਿੱਤ ਪ੍ਰਾਪਤ ਕਰ ਗਿਆ। ਔਰ ਉਹਨੇ ਗੱਲ ਕਬੂਲੀ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਪਹਿਲਾ ਕੋਈ ਧਾਰਮਿਕ ਮਨੁੱਖ ਮਿਲਿਆ ਜੋ ਮੈਥੋਂ ਹਾਰਿਆ, ਲੇਕਿਨ ਹਾਰ ਕੇ ਵੀ ਜਿੱਤ ਗਿਆ। ਇਹਦੇ ਬੋਲਾਂ 'ਚ ਜਿੱਤ ਹੈ, ਇਹਦੇ ਹਿਰਦੇ 'ਚ ਜਿੱਤ ਹੈ। ਇਹਨੂੰ ਮੈਂ ਆਪਣੀ ਦਲੀਲਾਂ ਨਾਲ ਨਹੀਂ ਹਰਾ ਸਕਿਆ, ਇਹ ਆਪਣੀ ਥਾਂ ਤੇ ਖੜਿਆ, ਮੈਂ ਇਹਦੇ ਹਿਰਦੇ ਨੂੰ ਨਹੀਂ ਹਿਲਾ ਸਕਿਆ।
ਇਹਦਾ ਵਿਸ਼ਵਾਸ ਵਧਿਆ, ਘਟਿਆ ਨਹੀਂ। ਇਹਦਾ ਭਰੋਸਾ ਵਧਿਆ, ਘਟਿਆ ਨਹੀਂ। ਮੇਰੀ ਦਲੀਲਾਂ ਦੇ ਉੱਤੇ ਤਰਕ ਕਰਨਾ, ਕ੍ਰੋਧ ਕਰਨਾ ਤੇ ਇੱਕ ਪਾਸੇ, ਮੈਨੂੰ ਗਲਵਕੜੀ ਚ ਲਾ ਲਿਆ, ਪਿਆਰ ਕੀਤਾ, ਸਨੇਹ ਕੀਤਾ। ਕੇਸ਼ਵ ਚੰਦਰ ਕਹਿੰਦੇ ਨੇ, ਅਗਰ ਕੋਈ ਧਰਮ ਨਾਮ ਦੀ ਗੱਲ ਹੈ ਤਾਂ ਮੈਂ ਵੀ ਪਹਿਲੀ ਦਫਾ ਅਹਿਸਾਸ ਕਰਦਾ ਪਿਆ, ਵਰਨਾ ਨਹੀਂ, ਵਰਨਾ ਤਰਕ ਹੀ ਤਰਕ, ਗਿਆਨ ਹੀ ਗਿਆਨ, ਚਰਚਾ ਹੀ ਚਰਚਾ, ਵਿਚਾਰ ਹੀ ਵਿਚਾਰ ਮੈਂ ਦੇਖੀ ਹੈ। ਸੰਬੰਧ ਹੈ ਭਾਵ ਨਾਲ ਜੁੜਦੇ ਨੇ, ਭਾਵ ਹਿਰਦੇ ਨੂੰ ਇੱਕ ਕਰ ਦਿੰਦਾ ਹੈ ਤੇ ਜਿਸ ਦਿਨ ਹਿਰਦਾ ਇੱਕ ਹੁੰਦਾ ਹੈ ਉਹ ਅਨੇਕਤਾ ਦੇ ਵਿੱਚ ਇੱਕ ਨੂੰ ਵੇਖਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਅਕਾਲ ਪੁਰਖ, ਹੋਸ਼ ਦੇ ਤੇ ਬੇਹੋਸ਼ੀ ਦੇ ਮੈਂ ਤੇਰੀ ਝਲਕ ਵੇਖਦਾ ਪਿਆ। ਕਤਹੂੰ ਭਿਖਾਰੀ ਹੋਏ ਕੇ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਏ ਕੇ ਮੰਗਿਓ ਧਨ ਦੇਤ ਹੋ। ਹੇ ਅਕਾਲ ਪੁਰਖ, ਮੈਂ ਦੇਖਦਾ ਕਿਧਰੇ ਭਿਖਾਰੀ ਵਿੱਚ ਤੂੰ ਹੈ, ਕਿਧਰੇ ਦਾਤੇ ਵਿੱਚ ਤੂੰ ਹੈ, ਕਿਧਰੇ ਵੇਦਾਂ ਦੀ ਰੀਤ ਦੇ ਮੁਤਾਬਕ ਚੱਲ ਰਿਹਾ ਹੈ ਤੇ ਕਿਧਰੇ ਬਿਲਕੁਲ ਉਸ ਤੋਂ ਵਿਪਰੀਤ, ਉਲਟ, ਬਿਲਕੁਲ ਉਲਟ, ਧਰਮ ਤੋਂ ਉਲਟ, ਵਿਦਿਆ ਤੋਂ ਉਲਟ, ਗਿਆਨ ਤੋਂ ਉਲਟ। ਕਹੂੰ ਜਛ ਗੰਧਰਵ ਉਰਗ, ਕਹੂੰ ਵਿਦਿਆਧਰ, ਕਹੂੰ ਭੈ ਕਿਨਰ ਪਿਸਾਚ, ਕਹੂੰ ਪ੍ਰੇਤ ਹੋ। ਕਾਹੂ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ, ਹੇ ਪ੍ਰਭੂ, ਕਿਧਰੇ ਤੂੰ ਹਿੰਦੂ ਹੈ ਤੇ ਗੁਫਾ ਵਿੱਚ ਬੈਠ ਕੇ ਗਾਇਤਰੀ ਦੇ ਮੰਤਰਾਂ ਦਾ ਜਾਪ ਪਿਆ ਕਰਦਾ, ਕਿਧਰੇ ਤੂੰ ਮੁਸਲਿਮ ਹੈ, ਮੁਨਾਰੇ ਤੇ ਚੜ੍ਹ ਕੇ ਬਾਂਗ ਪਿਆ ਦੇਣਾ, ਤੂੰ ਹੀ ਦੇ ਰਿਹਾ, ਤੂੰ ਹੀ ਗੁਪਤ ਹੋ ਕੇ ਮੰਤਰ ਪੜ੍ਹ ਰਿਹਾ। ਕਾਹੂ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂ ਹੋਏ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਕਹੂੰ ਕੋਬ ਕਾਬ ਹੋਏ ਪੁਰਾਨ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ। ਹੇ ਅਕਾਲ ਪੁਰਖ, ਮੈਂ ਦੇਖਦਾ ਪਿਆ ਕਿਧਰੇ ਤੂੰ ਪੁਰਾਣਾਂ ਦਾ ਗਿਆਤਾ ਹੈ, ਕਿਧਰੇ ਤੂੰ ਕੁਰਾਨ ਦਾ ਹਾਫਿਜ਼ ਹੈ, ਕਿਧਰੇ ਤੂੰ ਕੁਰਾਨ ਦੀ ਗੱਲ ਬਾਦਲੀਲ ਕਰਦਾ ਹੈ, ਕਿਧਰੇ ਤੂੰ ਪੁਰਾਣਾਂ ਦੇ ਗੱਲ ਗਿਆਨ ਦੀ ਗੱਲ ਕਰਦਾ ਹੈ। ਕਹੂੰ ਵੇਦ ਰੀਤ, ਕਹੂੰ ਤਾਂਸੁ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ। ਇਹ ਅਨੰਤ ਸਵਈਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨੇ ਬਈ ਤੂੰ ਹੀ ਹੈ, ਤੂੰ ਹੀ ਹੈ। ਕਿਧਰੇ ਤੂੰ ਪੁਰਾਣ ਦਾ ਹਾਫਿਜ਼ ਹੈ, ਕਿਧਰੇ ਤੂੰ ਕੁਰਾਨ ਦਾ ਗਿਆਤਾ ਹੈ, ਕਿਧਰੇ ਤੂੰ ਤੁਰਕ ਹੋ ਕੇ ਬਾਂਗ ਦਿੰਦਾ ਪਿਆ, ਕਿਧਰੇ ਤੂੰ ਹਿੰਦੂ ਹੋ ਕੇ ਗਾਇਤਰੀ ਦੇ ਮੰਤਰਾਂ ਦਾ ਜਾਪ ਪਿਆ ਕਰਦਾ।
ਇਹਨਾਂ ਸਾਰੇ ਸਵਈਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਪਦੇਸ਼ ਕਰੀ ਜਾਂਦੇ ਨੇ, ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਇੱਕ ਨੂੰ ਲੱਭਣ ਦੀ ਕੋਸ਼ਿਸ਼ ਕਰੋ। ਕਹੂੰ ਦੇਵਤਾਨ ਕੇ ਦੀਵਾਨ ਮੇ ਬਿਰਾਜਮਾਨ, ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤੋ। ਕਹੂੰ ਇੰਦਰ ਰਾਜਾ ਕੋ ਮਿਲਤ ਇੰਦਰ ਪਦਵੀ ਸੀ, ਕਹੂੰ ਇੰਦਰ ਪਦਵੀ ਛਿਪਾਏ ਛੀਨ ਲੇਤੋ। ਕਤਹੂੰ ਵਿਚਾਰ ਅਬਿਚਾਰ ਕੋ ਵਿਚਾਰਤ ਹੋ, ਕਹੂੰ ਨਿਜ ਨਾਰ ਪਰ ਨਾਰ ਕੇ ਨਿਕੇਤ ਹੋ। ਕਹੂੰ ਭੇਦ ਰੀਤ, ਕਹੂੰ ਤਾਸੁ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ ਹੋ। ਜੋਗੀ ਝਗੜਦੇ ਸਨ ਨਾਂਗਿਆਂ ਨਾਲ, ਨਾਂਗੇ ਝਗੜਦੇ ਸਨ ਸੰਨਿਆਸੀਆਂ ਨਾਲ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਕਹੂੰ ਜਟਾਧਾਰੀ, ਕਹੂੰ ਕੰਠੀ ਧਰੇ ਬ੍ਰਹਮਚਾਰੀ, ਕਹੂੰ ਜੋਗ ਸਾਧੀ, ਕਹੂੰ ਸਾਧਨਾ ਕਰਤ ਹੋ। ਕਿਧਰੇ ਤੂੰ ਜਟਾਧਾਰੀ ਜੋਗੀ ਹੈ, ਕਿਧਰੇ ਤੂੰ ਬ੍ਰਹਮਚਾਰੀ ਹੈ, ਤੇ ਕਿਧਰੇ ਤੂੰ ਜੈਨੀ ਸਾਧੂ ਹੈ। ਪੈਰੀ ਬੜੇ ਜੋ ਹੈ ਧਿਆਨ ਨਾਲ ਟਿਕਾਂਦਾ ਪਿਆ। ਕਹੂੰ ਜਟਾਧਾਰੀ, ਕਹੂੰ ਕੰਠੀ ਧਰੇ ਬ੍ਰਹਮਚਾਰੀ, ਕਹੂੰ ਜੋਗ ਸਾਧੀ, ਕਹੂੰ ਸਾਧਨਾ ਕਰਤ ਹੋ। ਕਹੂੰ ਕਾਨ ਫਾਰੇ, ਕਹੂੰ ਡੰਡੀ ਹੋਏ ਪਧਾਰੇ, ਕਹੂੰ ਫੂਕ ਫੂਕ ਪਾਵਨ ਕੋ ਪ੍ਰਿਥੀ ਪੈ ਧਰਤ ਹੋ। ਜੈਨੀ ਸਾਧੂ ਬੜੇ ਸਾਵਧਾਨੀ ਨਾਲ ਪੈਰ ਰੱਖਦੇ ਨੇ ਜ਼ਮੀਨ ਤੇ, ਪਹਿਲੇ ਵੇਖ ਲੈਂਦੇ ਨੇ ਕੋਈ ਕੀੜੀ ਤੇ ਨਹੀਂ, ਮਕੌੜਾ ਤੇ ਨਹੀਂ। ਇੱਕ ਮੀਲ ਦਾ ਪੈਂਡਾ ਵੀ ਜੈਨੀ ਸਾਧੂ ਨੇ ਤੈਅ ਕਰਨਾ ਹੋਵੇ ਤੇ ਕਮ ਸੇ ਕਮ 2-2.5 ਘੰਟੇ ਲੱਗ ਜਾਂਦੇ। ਬੜਾ ਆਹਿਸਤਾ ਚੱਲੇਗਾ, ਵੇਖ ਕੇ ਚੱਲੇਗਾ, ਇਤਨੇ ਧਿਆਨ ਨਾਲ ਚੱਲੇਗਾ। ਇੱਕ ਕੀੜੀ ਮਰ ਗਈ, ਉਹਨੇ ਘੰਟਾ 2 ਘੰਟਾ ਪਸ਼ਚਾਤਾਪ ਕਰਨਾ ਹੈ ਬਈ ਇਹ ਭੁੱਲ ਹੋ ਗਈ, ਮੈਂ ਬੜਾ ਅਨਰਥ ਹੋ ਗਿਆ। ਜੈਨੀ ਸਾਧੂ ਕਿਸੇ ਅਸਵਾਰੀ ਦਾ ਵੀ ਇਸਤੇਮਾਲ ਨਹੀਂ ਕਰਦੇ, ਉਹ ਕਹਿੰਦੇ ਨੇ ਇਹਦੇ ਨਾਲ ਵੀ ਹਿੰਸਾ ਹੋ ਜਾਂਦੀ ਹੈ। ਜੈਨੀ ਸਾਧੂ ਮੂੰਹ ਦੇ ਉੱਤੇ ਵੀ ਪੱਟੀ ਬੰਨ੍ਹ ਲੈਂਦੇ ਨੇ ਬਈ ਹਵਾ ਦੇ ਵਿੱਚ ਵੀ ਕੁਝ ਜੀਵ ਨੇ, ਉਹ ਕਿਧਰੇ ਮੂੰਹ ਦੇ ਵਿੱਚ ਜਾ ਕੇ ਨਾ ਮਰਨ। ਪਾਣੀ ਛਾਣ ਕੇ ਪੀਂਦੇ ਨੇ ਔਰ ਹੱਥ ਦੇ ਵਿੱਚ ਇੱਕ ਚੌਰ ਰੱਖਦੇ ਨੇ, ਜ਼ਮੀਨ ਸਾਫ਼ ਕਰਦੇ ਨੇ ਪਹਿਲੇ, ਫਿਰ ਉਸ ਥਾਂ ਦੇ ਉੱਤੇ ਜੋ ਹੈ ਬੈਠਦੇ ਨੇ। ਇਤਨੀ ਪਰਹੇਜ਼ਗਾਰੀ। ਲੇਕਿਨ ਜੈਨੀਆਂ ਦਾ ਅਕਸਰ ਮਤਭੇਦ ਰਹਿੰਦਾ ਬੋਧੀਆਂ ਨਾਲ, ਬੋਧੀਆਂ ਦਾ ਅਕਸਰ ਜੋ ਹੈ ਮਤਭੇਦ ਰਹਿੰਦਾ ਸਨਾਤਨੀਆਂ ਨਾਲ। ਸਨਾਤਨੀ ਅਕਸਰ ਜੋ ਹੈ ਝਗੜਦੇ ਰਹਿੰਦੇ ਨੇ ਆਪਸ ਦੇ ਵੱਖ-ਵੱਖ ਫਿਰਕਿਆਂ ਦੇ ਨਾਲ, ਟੋਲਿਆਂ ਦੇ ਨਾਲ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਦ੍ਰਿਸ਼ਟੀ, ਕਹੂੰ ਜਟਾਧਾਰੀ, ਕਹੂੰ ਕੰਠੀ ਧਰੇ ਬ੍ਰਹਮਚਾਰੀ, ਕਹੂੰ ਜੋਗ ਸਾਧੀ, ਕਹੂੰ ਸਾਧਨਾ ਕਰਤ ਹੋ, ਕਹੂੰ ਕਾਨ ਫਾਰੇ, ਕਹੂੰ ਡੰਡੀ ਹੋਏ ਪਧਾਰੇ, ਕਹੂੰ ਫੂਕ ਫੂਕ ਪਾਵਨ ਕੋ ਪ੍ਰਿਥੀ ਪੈ ਧਰਤ ਹੋ। ਕਤਹੂੰ ਸਿਪਾਹੀ ਹੋ ਕੇ ਸਾਧਤ ਸਿਲਾਹਨ ਕੋ, ਕਹੂੰ ਛਤਰੀ ਹੋਏ ਕੇ ਅਰ ਮਾਰਤ ਮਰਤ ਹੋ, ਕਹੂੰ ਭੂਮ ਭਾਰ ਕੋ ਉਤਾਰਤ ਹੋ, ਮਹਾਰਾਜ ਕਹੂੰ ਭਾਵ ਭੂਤਨ ਕੀ ਭਾਵਨਾ ਬਰਤ ਹੋ। ਕਿਧਰੇ ਤੂੰ ਸਿਪਾਹੀ ਹੈ, ਸੂਰਮਾ ਹੈ, ਕਿਧਰੇ ਤੂੰ ਮਹਾਂ ਬੁਜ਼ਦਿਲ ਹੈ, ਕਿਧਰੇ ਜਗਤ ਦੇ ਵਿੱਚ ਫਸਿਆ ਹੋਇਆ ਹੈ, ਤੇ ਕਿਧਰੇ ਬਿਲਕੁਲ ਨਿਰਲੇਪ ਹੈ, ਅਪੰਗ ਹੈ, ਨਿਰਲੇਪ ਹੈ, ਇੱਕ ਪਾਸੇ ਹੈ।
ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮੂਲ ਇਹ ਦ੍ਰਿਸ਼ਟੀ ਕਿ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਇੱਕ ਨੂੰ ਵੇਖਣਾ। ਸਾਹਿਬ ਕਹਿੰਦੇ ਨੇ ਮਤਾਂ ਕਿਧਰੇ ਅਨੇਕਤਾ ਦੇ ਚੱਕਰ 'ਚ ਪੈ ਜਾਏ ਵੀ ਸਾਂਖ ਕੁਝ ਹੋਰ ਕਹਿ ਰਿਹਾ ਹੈ, ਵੇਦਾਂਤ ਕੁਝ ਹੋਰ ਕਹਿ ਰਿਹਾ ਹੈ, ਮੀਮਾਂਸਾ ਕੁਝ ਹੋਰ ਕਹਿ ਰਿਹਾ ਹੈ, ਯੋਗ ਕੁਝ ਹੋਰ ਕਹਿ ਰਿਹਾ ਹੈ, ਨਿਆਇ ਸ਼ਾਸਤਰ ਕੁਝ ਹੋਰ ਕਹਿ ਰਿਹਾ ਹੈ, ਵਿਸ਼ੇਸ਼ਕ ਕੁਝ ਹੋਰ ਕਹਿ ਰਿਹਾ ਹੈ, ਤੇ ਸ਼ਾਇਦ ਇਹ ਰੱਬ ਦੇ ਸਿਧਾਂਤਿਕ ਨੁਕਤੇ ਵੱਖ-ਵੱਖ ਨੇ। ਸਾਹਿਬ ਕਹਿੰਦੇ ਨਹੀਂ, ਸਿਧਾਂਤ ਇੱਕੋ ਹੈ, ਗੁਰ ਗੁਰ ਏਕੋ ਵੇਸ ਅਨੇਕ। ਇਹਨਾਂ 6 ਗੁਰੂਆਂ ਦਾ ਗੁਰੂ ਇੱਕ ਹੈ, ਸਿਧਾਂਤ ਇੱਕ ਹੈ, Parmatma ਨਾਲ ਜੁੜਨਾ ਹੈ, ਈਸ਼ਵਰ ਨਾਲ ਜੁੜਨਾ ਹੈ, ਸਿਧਾਂਤਿਕ ਗੱਲ ਇੱਕ ਹੈ। ਮਹਾਰਾਜ ਕਹਿੰਦੇ ਨੇ ਵੇਸ ਅਨੇਕ ਨੇ ਤੇ ਵੇਸ ਦੇ ਚੱਕਰਾਂ 'ਚ ਨਾ ਪਏ, ਰੂਪ ਇੱਕ ਹੈ, ਸਤਾ ਜਿਹੜੀ ਹੈ ਇੱਕ ਹੈ। ਇਸ ਗੱਲ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਵਾਕ ਦੇ ਅਖੀਰਲੀਆਂ ਪੰਕਤੀਆਂ ਦੇ ਇਸ ਢੰਗ ਨਾਲ ਜੋ ਹੈ ਦੁਹਰਾਉਂਦੇ ਨੇ, ਵਿਸਵੇ ਚਸੀਆਂ। ਵਿਸੀ ਅਕਸਰ ਕਈ ਪੜ੍ਹਦੇ ਨੇ, ਸੱਸੇ ਦੇ ਥੱਲੇ ਔਂਕੜ ਹੈ, ਵਿਸੂ ਹੈ। ਵਿਸਵੇ ਚਸੀਆਂ ਘੜੀਆਂ ਪਹਿਰਾਂ ਥਿੱਥੀ ਵਾਰੀ ਮਾਂ ਹੋਆ। ਪੁਰਾਣੀ ਸਮੇਂ ਦੀ ਗਿਣਤੀ ਨੂੰ ਕਰਨ ਦਾ ਢੰਗ। ਅੱਖ ਦੀ ਪਲਕ ਥੱਲੇ ਤੋਂ ਉੱਪਰ ਜਾਏ, ਜਿਤਨੀ ਦੇਰ ਵਿੱਚ ਜਾਂਦੇ ਨੇ ਜਾਂਦੀ ਹੈ, ਇਸ ਨੂੰ ਵਿਸਾ ਕਹਿੰਦੇ ਨੇ, ਇੱਕ ਵਿਸਾ। ਤੇ 15 ਵਿਸਿਆਂ ਦਾ ਇੱਕ ਚਸਾ ਬਣਦਾ ਹੈ, 30 ਚਸਿਆਂ ਦਾ ਇੱਕ ਪਲ ਬਣਦਾ ਹੈ, 60 ਪਲ ਦੀ ਇੱਕ ਘੜੀ ਬਣਦੀ ਹੈ ਤੇ 7.5 ਘੜੀਆਂ ਦਾ ਇੱਕ ਪਹਿਰ ਮੰਨਦੇ ਨੇ। ਇਸ ਤਰੀਕੇ ਦੇ ਨਾਲ ਇਹ ਗਿਣਤੀ। 8 ਪਹਿਰਾਂ ਦਾ ਦਿਨ ਰਾਤ। ਪਰ ਹੁਣ ਇਹ 8 ਪਹਿਰ ਔਰ ਇਹ ਅਨੰਤ ਘੜੀਆਂ, ਪਲ, ਵਿਸਵੇ, ਇਹ ਚਸੀਆਂ, ਇਹਨਾਂ ਸਾਰਿਆਂ ਦੀ ਉਤਪਤੀ ਕਿੱਥੋਂ ਹੈ? ਇਹ ਅਨੰਤ ਤਰ੍ਹਾਂ ਦੇ ਸਮੇਂ, ਰੁੱਤ ਤੇ ਥਿੱਤ, 6 ਰੁੱਤਾਂ ਨੇ, 7 ਵਾਰ ਨੇ ਤੇ 15 ਥਿੱਤਾਂ ਨੇ। ਅਨੇਕਤਾ ਤੇ ਬਹੁਤ ਵੱਡੀ ਹੈ, ਪਰ ਇਹ ਸਮੂਹ ਅਨੇਕਤਾ ਦਾ ਜਨਮਦਾਤਾ ਕੌਣ? ਸੂਰਜ। ਸੂਰਜ ਖਤਮ ਤੇ ਵਿਸਵੇ ਵੀ ਖਤਮ ਹੋ ਗਏ, ਚਸੀਆਂ ਵੀ ਖਤਮ ਹੋ ਗਏ। ਸਮੇਂ ਦੀ ਗਿਣਤੀ ਕਿਸ ਤਰ੍ਹਾਂ ਕਰੋਗੇ? ਸਮੇਂ ਦੀ ਗਿਣਤੀ ਤੇ ਸੂਰਜ ਕਰਕੇ। ਵਿਸਵੇ, ਚਸੀਆਂ, ਘੜੀਆਂ, ਪਹਿਰਾਂ, ਥਿੱਥੀ ਵਾਰੀ ਮਾਂ ਹੋਆ। ਗਿਣਤੀ ਮੈਂ ਫਿਰ ਕਰ ਦਿਆਂ। ਅੱਖ ਦੀ ਪਲਕ ਥੱਲੇ ਤੋਂ ਲੈ ਕੇ ਜਿਤਨੀ ਦੇਰ ਵਿੱਚ ਉੱਪਰ ਉੱਠਦੀ ਹੈ ਇੱਕ ਵਿਸਾ।
15 ਵਿਸਿਆਂ ਦਾ ਇੱਕ ਚਸਾ, 30 ਚਸਿਆਂ ਦਾ ਇੱਕ ਪਲ, 60 ਪਲਾਂ ਦੀ ਇੱਕ ਘੜੀ ਤੇ 7.5 ਘੜੀਆਂ ਦਾ ਇੱਕ ਪਹਿਰ, 8 ਪਹਿਰਾਂ ਦਾ ਦਿਨ ਰਾਤ, 30 ਦਿਨਾਂ ਦਾ ਇੱਕ ਮਹੀਨਾ, 15 ਥਿੱਤਾਂ ਨੇ, 6 ਰੁੱਤਾਂ ਨੇ, 7 ਵਾਰ ਨੇ। ਵਿਸਵੇ ਚਸੀਆਂ ਘੜੀਆਂ ਪਹਿਰਾਂ ਥਿੱਥੀ ਵਾਰੀ ਮਾਹ ਹੁਆ, ਸੂਰਜ ਏਕੋ ਰੁੱਤ ਅਨੇਕ। ਰੁੱਤਾਂ ਤੇ ਅਨੇਕ ਨੇ, ਥਿੱਤਾਂ ਅਨੇਕ ਨੇ, ਵਾਰ ਅਨੇਕ ਨੇ, ਘੜੀਆਂ ਅਨੇਕ ਨੇ, ਦਿਨ ਅਨੇਕ ਨੇ, ਪਰ ਸੂਰਜ ਤੇ ਇੱਕ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਪੰਕਤੀ ਇਤਨੀ ਹੈ, ਸੂਰਜ ਏਕੋ ਰੁੱਤ ਅਨੇਕ, ਇਤਨੀ ਪੰਕਤੀ ਹੈ। ਇੱਕ ਸੂਰਜ ਹੈ, ਉਸਦੇ ਇਹ ਅਨੇਕਾਂ ਰੂਪ ਨੇ, ਕਿਉਂਕਿ ਸੂਰਜ ਕਰਕੇ ਸਮੇਂ ਦੀ ਪਹਿਚਾਣ ਹੈ। ਸੂਰਜ ਨਾ ਨਿਕਲੇ ਸਮੇਂ ਦਾ ਬੋਧ ਹਾਸਲ ਕਰਨਾ ਬੜਾ ਔਖਾ ਹੋ ਜਾਏਗਾ। ਮਹੀਨੇ ਨੇ, ਦਿਨ ਨੇ, ਵਾਰ ਨੇ, ਰੁੱਤਾਂ ਨੇ, ਥਿੱਤਾਂ ਨੇ, ਔਰ ਇਹ ਘੜੀਆਂ, ਪਹਿਰ, ਵਿਸੀਏ, ਚਸੀਏ, ਤਮਾਮ ਦਾ ਜਨਮ ਇੱਕ ਸੂਰਜ ਕਰਕੇ। ਸਾਹਿਬਾਂ ਦਾ ਫਰਮਾਨ, ਸੂਰਜ ਏਕੋ ਰੁੱਤ ਅਨੇਕ, ਅਨੇਕਾਂ ਰੁੱਤਾਂ ਤੇ ਥਿੱਤਾਂ ਦਾ ਜਨਮ ਜਿਵੇਂ ਇੱਕ ਸੂਰਜ ਕਰਕੇ ਹੈ, ਨਾਨਕ ਕਰਤੇ ਕੇ ਕੇਤੇ ਵੇਸ, ਇਹ ਅਨੇਕਾਂ ਵੇਸ ਇੱਕ ਕਰਤੇ ਪੁਰਖ ਦੇ ਨੇ। ਬ੍ਰਹਿਮੰਡ ਦੇ ਅਨੇਕਾਂ ਵੇਸ, ਅਨੰਤ ਰੂਪ, ਜਿਸ ਦੇ ਵਿੱਚੋਂ ਕੁਝ ਰੂਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਦੁਆਰਾ ਮੈਂ ਤੁਹਾਡੇ ਸਾਹਮਣੇ ਰੱਖੇ। ਸਾਹਿਬ ਕਹਿੰਦੇ ਨਾਨਕ ਕਰਤੇ ਕੇ ਕੇਤੇ ਵੇਸ, ਉਸ ਕਰਤੇ ਪੁਰਖ ਦੇ ਅਨੇਕਾਂ ਵੇਸ ਨੇ, ਅਨੰਤ ਵੇਸ ਨੇ। ਔਰ ਕਿਸੇ ਵੀ ਇੱਕ ਵੇਸ ਦਾ ਖੰਡਨ ਕਰਨਾ ਉਸ ਪਰਿਪੂਰਨ Parmatma ਦੇ ਵੇਸ ਦਾ ਖੰਡਨ ਕਰਨਾ, ਇੱਕ ਨਾਲ ਜੁੜਿਆ ਹੋਇਆ ਮਨੁੱਖ ਕਹਿੰਦੇ ਖੰਡਨ ਮੰਡਨ ਤੋਂ ਉੱਚਾ ਹੋ ਜਾਂਦਾ ਹੈ। ਖੰਡਨ, ਤੋੜਨਾ, ਇਹ ਉਸਦੀ ਸੁਭਾਅ ਚੋਂ ਨਿਕਲ ਜਾਂਦਾ ਹੈ। ਜਦ ਵੀ ਕੋਈ ਸ਼ੀਆ ਸੁੰਨੀ ਦਾ ਖੰਡਨ ਕਰੇ ਤੇ ਸੁੰਨੀ ਸ਼ੀਏ ਦਾ ਖੰਡਨ ਕਰੇ, ਦੋਵੇਂ ਖੰਡਨ ਮਨੁੱਖ ਨੇ, ਟੁੱਟੇ ਹੋਏ ਨੇ। ਖੰਡਨ ਦਾ ਮਤਲਬ ਟੁੱਟੇ ਹੋਏ ਨੇ। ਯਹੂਦੀ ਇਸਲਾਮ ਦਾ ਖੰਡਨ ਕਰੇ ਤੇ ਇਸਲਾਮ ਯਹੂਦੀਆਂ ਦਾ, ਜਿਹੜੇ ਵੀ ਕਰਨ ਦੋਵੇਂ ਖੰਡਨ, ਦੋਵੇਂ ਟੁਕੜੇ ਟੁਕੜੇ ਨੇ, ਦੋਵਾਂ ਨੇ ਇੱਕ ਨੂੰ ਨਹੀਂ ਜਾਣਿਆ। ਦੋਵਾਂ ਦਾ ਆਪਸ ਦੇ ਵਿੱਚ ਜਿਹੜਾ ਵਿਵਾਦ ਹੈ, ਇਹ ਦਿਸਦਾ ਪਿਆ ਕਿ ਪ੍ਰਭੂ ਨਾਲ ਕੋਈ ਸੰਬੰਧ ਨਹੀਂ। ਤੇ ਹਿੰਦੁਸਤਾਨ ਦੇ ਵਿੱਚ ਸੰਤ ਸੰਤ ਵੀ ਆਪਸ ਵਿੱਚ ਲੜਦੇ ਨੇ, ਸਾਧੂ ਵੀ ਲੜਦੇ ਨੇ, ਵੱਖ-ਵੱਖ ਸੰਪਰਦਾਵਾਂ ਦੇ। ਕਾਸ਼ ਗੁਰੂ ਨਾਨਕ ਦੀ ਇਹ ਗੱਲ ਸਮਝਦੇ ਚਾਵੇ, ਨਾਨਕ ਕਰਤੇ ਕੇ ਕੇਤੇ ਵੇਸ। ਜੇ ਸਾਗਰ ਤੱਕ ਨਦੀਆਂ ਪਹੁੰਚਦੀਆਂ ਨੇ, ਇੱਕ ਰਸਤੇ ਤੋਂ ਨਹੀਂ ਪਹੁੰਚਦੀਆਂ, Parmatma ਤੱਕ ਵੀ ਲੋਕੀ ਪਹੁੰਚੇ ਨੇ, ਅਨੇਕਾਂ ਰਸਤਿਆਂ ਤੋਂ ਪਹੁੰਚੇ ਨੇ। ਕੋਈ ਬੋਲੇ RAM RAM, ਕੋਈ ਖੁਦਾ, ਕੋਈ ਸੇਵੇ ਗੁਸਈਆਂ, ਕੋਈ ਅਲਾ।
ਕੋਈ ਅੱਲਾ ਅੱਲਾ ਕਰਕੇ ਪਹੁੰਚਿਆ, ਕੋਈ ਗੁਸਾਈ ਗੁਸਾਈ ਕਰਕੇ ਪਹੁੰਚਿਆ, ਕੋਈ ਰਾਮ ਰਾਮ ਕਰਕੇ ਪਹੁੰਚਿਆ, ਕੋਈ ਗੋਰਖ ਗੋਰਖ ਕਰਕੇ ਪਹੁੰਚਿਆ। ਅਨੇਕਾਂ ਉਸ ਦੇ ਨਾਮ ਨੇ। ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ। ਤੇ ਨਾਮ ਜਪਣ ਦੇ ਵੱਖ-ਵੱਖ ਸਿਧਾਂਤ ਨੇ, ਵੱਖ-ਵੱਖ ਢੰਗ ਨੇ, ਵੱਖ-ਵੱਖ ਜੋ ਹੈ ਤੌਰ ਤਰੀਕੇ ਨੇ। ਪਰ ਸਾਹਿਬ ਕਹਿੰਦੇ ਨੇ ਸਾਰੇ ਵਖੇਵੇਂ ਦੇ ਵਿੱਚ, ਇਸ ਸਾਰੀ ਅਨੇਕਤਾ ਦੇ ਵਿੱਚ ਮੂਲ ਆਧਾਰ ਜਿਹੜਾ ਹੈ ਉਹ ਇੱਕ ਹੈ। ਬਾਬਾ ਜੈ ਘਰ ਕਰਤੇ ਕੀਰਤ ਹੋਏ। ਹੇ ਸਿਆਣੇ ਮਨੁੱਖ, ਜਿਸ ਘਰ ਦੇ ਵਿੱਚ ਕਰਤੇ ਪੁਰਖ ਦੀ ਕੀਰਤੀ ਹੋਵੇ, ਜਿੱਥੇ Parmatma ਦੀ ਵਿਚਾਰ ਚੱਲ ਰਹੀ ਹੋਵੇ, Parmatma ਤੋਂ ਮੁਰਾਦ ਉਸ ਇੱਕ ਦੀ ਵਿਚਾਰ ਚੱਲ ਰਹੀ ਹੈ। ਸੰਸਾਰ ਤੇ ਅਨੇਕਤਾ, ਸੰਸਾਰ ਦੀ ਵਿਚਾਰ ਨਹੀਂ, ਇੱਕ ਦੀ ਵਿਚਾਰ ਚੱਲ ਰਹੀ ਹੋਵੇ, ਜਿੱਥੇ ਇੱਕ ਦਾ ਕੀਰਤਨ ਹੋ ਰਿਹਾ ਹੋਵੇ, ਜਿੱਥੇ ਇੱਕ ਦੀ ਗੱਲ ਹੋ ਰਹੀ ਹੋਵੇ, ਇੱਕ ਦੀ ਚਰਚਾ ਹੋ ਰਹੀ ਹੋਵੇ, ਸੋ ਘਰ ਰਾਖ ਵਡਾਈ ਤੋਏ। ਉਸ ਘਰ ਦੇ ਤੂੰ ਆਪਣੇ ਆਪ ਨੂੰ ਰੱਖ ਲੈ ਜਿੱਥੇ ਉਸ ਇੱਕ ਦੀ ਗੱਲ ਹੋ ਰਹੀ ਹੈ, ਉਸ ਇੱਕ ਦਾ ਕੀਰਤਨ ਹੋ ਰਿਹਾ ਹੈ, ਉਸ ਇੱਕ ਦੀ ਵਿਚਾਰ ਹੋ ਰਹੀ ਹੈ। ਜਿਵੇਂ ਤੂੰ ਉਸ ਘਰ ਦੇ ਵਿੱਚ ਆਪਣੇ ਆਪ ਨੂੰ ਰੱਖੇਂਗਾ, ਆਪਣੇ ਮਨ ਨੂੰ ਟਿਕਾਵੇਂਗਾ, ਬਸ ਇਸੇ ਵਿੱਚ ਤੇਰੀ ਮਹਿਮਾ ਹੈ, ਤੇਰੀ ਵਡਿਆਈ ਹੈ, ਤੇਰੀ ਨਿਜਾਤ ਹੈ, ਤੇਰਾ ਪਾਰ ਉਤਾਰਾ ਹੈ, ਤੇਰਾ ਖੁਲਾਸਾ ਹੈ ਇਸ ਬੰਧਨ ਤੋਂ ਜੋ ਜਨਮ ਤੇ ਮਰਨ ਦੇ ਬੰਧਨ ਦੇ ਅਨੰਤ ਜਨਮਾਂ ਤੋਂ ਇਹ ਸ਼੍ਰੰਖਲਾ ਜੋ ਚਲੀ ਹੈ, ਇਸ ਤੋਂ ਤੇਰੀ ਬੰਦ ਖਲਾਸੀ ਹੈ। ਤੋ ਇਹ 8 ਪੰਕਤੀਆਂ ਦਾ ਗਾਲਬਨ ਇਹ ਸ਼ਬਦ ਜਿਸ ਵਿੱਚ ਸਾਹਿਬ ਕਹਿੰਦੇ ਨੇ ਕਿ ਰੂਪ ਉਸ ਪਰਿਪੂਰਨ Parmatma ਦੇ ਅਨੇਕ ਵੇਸ ਅਨੇਕ ਨੇ, ਪਰ ਅਨੇਕਤਾ ਦਾ ਆਧਾਰ ਇੱਕ ਹੈ। 6 ਸ਼ਾਸਤਰਾਂ ਨੂੰ ਸਾਹਮਣੇ ਰੱਖ ਕੇ ਸਤਿਗੁਰ ਨੇ ਇਹ ਦਲੀਲ ਦਿੱਤੀ। ਕਾਰਨ ਕਿ ਧਾਰਮਿਕ ਤੌਰ ਤੇ ਵੀ ਜਿਹੜੀ ਅਨੇਕਤਾ ਹੈ, ਮਹਾਰਾਜ ਕਹਿੰਦੇ ਨੇ ਇਸ ਦਾ ਵੀ ਮੂਲ ਆਧਾਰ ਇੱਕ ਹੈ। ਇਹ ਗੱਲ ਵੱਖਰੀ ਹੈ, ਕੋਈ ਰੱਬ ਦੀ ਬਾਵਾਂ ਦੀ ਉਸਤਤੀ ਕਰਦਾ, ਕੋਈ ਉਸਦੇ ਚਰਨਾਂ ਦੀ, ਕੋਈ ਉਸਦੇ ਮੁਖੜੇ ਦੀ।